ਸੁਖਬੀਰ ਸਿੰਘ ਬਾਦਲ ਤੇ ਦੂਜੇ ਸਾਰਾ ਉਹਨਾਂ ਦਾ ਲਾਣਾ ਮਾਘੀ ਦੇ ਕਾਨਫਰੰਸ ਕਰਦੇ ਆ, ਤਾਂ ਉਹ ਕਹਿੰਦੇ ਭਾਈ ਮੈਂ ਤਾਂ ਇਹ ਸੀਗਾ ਵੀ ਚਲੋ ਮਸਲਾ ਖਤਮ ਹੋ ਜੇ ਤਾਂ ਸਾਰੀਆਂ ਚੀਜ਼ਾਂ ਝੋਲੀ 'ਚ ਪਵਾਈਆਂ। ਇਹਦਾ ਭਾਵ ਇਹ ਸੀ ਵੀ ਉਹ ਉਦੋਂ ਹੀ akaltakhatsahib ਦੇ ਹੁਕਮਨਾਮੇ ਤੋਂ ਪਾਸੇ ਹੋ ਗਏ ਸੀਗੇ। ਫਕਰੇ ਕੌਮ ਵਾਪਸ ਲੈਣ ਦਾ ਭਾਵ ਸਿੱਧਾ ਇਹ ਹੈ, ਜੋ ਪ੍ਰਕਾਸ਼ ਸਿੰਘ ਬਾਦਲ ਨੇ ਸਿਆਸਤ ਕੀਤੀ, ਤੀਹ ਕੀਤੀ, ਚਾਲੀ ਕੀਤੀ, ਕਿੰਨੇ ਮਰਜ਼ੀ ਸਾਲ ਕੀਤੀ, ਉਹ ਜ਼ੀਰੋ ਹੋ ਗਈ।
ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੀ ਅਕਾਲੀ ਦਲ ਦੀ ਲੀਡਰਸ਼ਿਪ ਦੀ ਅੱਖ ਦੇ ਵਿੱਚ ਕਿਉਂ ਰੜਕੇ ਆ?
ਕਿਉਂਕਿ ਇਹ ਮੰਨਿਆ ਜਾਂਦਾ ਹੈ ਵੀ ਜਿਹੜੇ ਜਥੇਦਾਰ ਰਘਬੀਰ ਸਿੰਘ ਜਾਂ ਦੂਸਰੇ ਜਥੇਦਾਰ ਨੇ, ਉਹ ਜਿਹੜਾ ਫਖਰੇ ਕੌਮ ਵਾਪਸ ਲੈਣ ਵਾਲਾ ਹੈਗਾ ਨਾ, ਕਿਉਂਕਿ ਹਰਪ੍ਰੀਤ ਸਿੰਘ ਦਾ ਪਿੱਛੇ ਰੋਲ ਸੀ। ਮੈਂ ਇਹ ਕਹਿਣਾ ਵੀ ਜਿਹੜਾ ਸੁਖਬੀਰ ਸਿੰਘ ਬਾਦਲ ਨੇ ਮੰਨਿਆ, ਉਹ ਕੋਈ ਗਲਤੀਆਂ ਨਹੀਂ, ਗੁਨਾਹ ਹੈ। ਗੁਨਾਹ ਤਾਂ ਕੋਈ ਮਾਫੀ ਨਹੀਂ ਹੁੰਦੀ। ਜਦੋਂ ਕਹਤਾ ਵੀ ਮੌਜੂਦਾ ਲੀਡਰਸ਼ਿਪ ਜਿਹੜੀ ਅਕਾਲੀ ਦਲ ਦੀ ਹੈਗੀ ਹੈ ਉਹ ਅਗਵਾਈ ਕਰਨ ਦੇ ਯੋਗ ਨਹੀਂ, ਫਿਰ ਭਰਤੀ ਕਿਵੇਂ ਕਰ ਸਕਦੀ ਆ ਉਹ? ਅਸਤੀਫੇ ਦੇਣੇ ਸੀ ਇਹਨਾਂ ਨੇ, ਸੁਖਬੀਰ ਸਿੰਘ ਬਾਦਲ ਨੇ ਅਸਤੀਫੇ ਦੇਣੇ, ਸਾਰੀ ਲੀਡਰਸ਼ਿਪ ਨੇ ਅਸਤੀਫੇ ਦੇ ਕੇ akaltakhatsahib ਨੂੰ ਸੂਚਿਤ ਕਰਨਾ ਸੀ, ਉਹ ਨਹੀਂ ਕੀਤਾ ਗਿਆ। ਤਾਂ akaltakhatsahib ਦੀ ਹੋਂਦ ਆ ਜਿਹੜੀ, ਉਹਨੂੰ ਚੈਲੰਜ ਕੀਤਾ ਜਾ ਰਿਹਾ। ਮੈਨੂੰ ਤਾਂ ਹਾਸੀ ਆਉਂਦੀ ਆ ਵੀ ਜਦੋਂ ਇਹ ਕਹਿੰਦੇ ਵੀ ਫੋਟੋ ਕਰ ਲਈ ਸਿਰਸੇ ਨਾਲ, ਤੁਸੀਂ ਯਾਰ ਤੁਸੀਂ ਆਪ ਕਹਿੰਦੇ ਰਹੇ ਹੋ ਵੀ ਸਾਡਾ ਬੀਜੇਪੀ ਨਾਲ ਪਤੀ ਪਤਨੀ ਵਾਲਾ ਰਿਸ਼ਤਾ ਹੈ। ਤੁਹਾਡੇ ਰਾਜ akaltakhatsahib ਤੋਂ ਕਿੰਨੇ ਹੁਕਮਨਾਮੇ ਸਰਸੇ ਵਾਲੇ ਨਾਲ ਤੁਹਾਡੀ ਪ੍ਰੇਮ ਹੋਇਆ, ਤੁਸੀਂ ਹੁਕਮਨਾਮੇ ਵਾਪਸ ਕਰਾਏ, ਕਿਤੇ ਲਾਗੂ ਕਰਾਏ, ਤੁਸੀਂ ਹੁਣ ਦੂਜਿਆਂ ਨੂੰ ਮੱਤਾਂ ਦਿੰਦੇ ਹੋ। ਜਿਹੜੀ ਕਾਂਗਰਸ ਹੈ ਉਹਨੇ ਤਾਂ akaltakhatsahib ਦੀ ਜਿਹੜੀ ਬਿਲਡਿੰਗ ਆ, ਇਮਾਰਤ ਨੂੰ ਢਾਇਆ। ਇਹ ਜਿਹੜਾ ਅਕਾਲੀ ਦਲ ਬਾਦਲ ਹੈ, ਇਹਨੇ ਸਿਧਾਂਤਕ ਤੌਰ ਤੇ ਖਤਮ ਕਰਿਆ।
T V84 ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ। ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਲੀਡਰਾਂ ਦੇ ਸਾਹਮਣੇ ਵੱਡੀਆਂ ਚੁਣੌਤੀਆਂ ਨੇ, ਤਾਂ ਹਾਲ ਦੇ ਵਿੱਚ ਨਾਲ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਸਮੁੱਚਾ ਨਿਜ਼ਾਮ ਹੈ ਉਹ ਵੀ ਸਵਾਲਾਂ ਦੇ ਘੇਰੇ ਦੇ ਵਿੱਚ ਹੈ। ਤਮਾਮ ਸਾਰੇ ਸਵਾਲਾਂ ਨੂੰ ਲੈ ਕੇ ਸਮਝਣ ਦਾ ਯਤਨ ਕਰਾਂਗੇ ਕਿ ਆਖਰ ਜਿਹੜੇ ਹਾਲਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਾਂ ਅਕਾਲੀ ਦਲ ਬਾਦਲ ਦੇ ਬਣੇ ਆ ਜਾਂ ਜਥੇਦਾਰਾਂ ਦੇ ਦਰਮਿਆਨ ਜਿਹੜੇ ਫੈਸਲੇ ਲਏ ਜਾਣੇ ਚਾਹੀਦੇ ਆ, ਇਹਨਾਂ ਤਮਾਮ ਸਾਰੀਆਂ ਚੀਜ਼ਾਂ ਦੇ ਮੱਦੇਨਜ਼ਰ ਭਵਿੱਖ ਦੇ ਵਿੱਚ ਕਿਸ ਤਰੀਕੇ ਦੀ ਰਣਨੀਤੀ ਹੋ ਸਕਦੀ ਹੈ ਜਾਂ ਕਿਸ ਤਰੀਕੇ ਦੇ ਫੈਸਲੇ ਲਏ ਜਾਣ ਦੀ ਉਮੀਦ ਬਾਕੀ ਹੈ। ਇਸੇ ਵਿਸ਼ੇ ਦੇ ਉੱਪਰ ਗੱਲਬਾਤ ਕਰਨ ਵਾਸਤੇ ਸਾਡੇ ਨਾਲ ਸੀਨੀਅਰ ਪੱਤਰਕਾਰ ਬਾਈ ਸੁਰਿੰਦਰਪਾਲ ਸਿੰਘ ਬੱਲੂਆਣਾ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਬੱਲੂਆਣਾ ਸਾਹਿਬ, ਸਭ ਤੋਂ ਪਹਿਲਾਂ ਸਵਾਗਤ ਹੈ।
ਬਹੁਤ ਧੰਨਵਾਦ ਜੀ, ਬਹੁਤ ਸ਼ੁਕਰੀਆ।
ਬੱਲੂਆਣਾ ਸਾਹਿਬ, ਸਭ ਤੋਂ ਪਹਿਲਾਂ ਤਾਂ ਮੁੱਢਲੇ ਰੂਪ 'ਚ ਸਵਾਲ ਹੈ ਕਿ ਜਿਸ ਤਰੀਕੇ ਦੇ ਨਾਲ ਦੋ ਦਸੰਬਰ ਵਾਲੇ ਫੈਸਲੇ ਤੋਂ ਬਾਅਦ ਲਗਾਤਾਰ ਅਕਾਲੀ ਦਲ ਬਾਦਲ ਦੇ ਸਾਹਮਣੇ ਚੁਣੌਤੀਆਂ ਦੇ ਵਿੱਚ ਇਜ਼ਾਫਾ ਹੋਇਆ ਤੇ ਉਸ ਤੋਂ ਬਾਅਦ ਜਿਹੜੇ ਜਥੇਦਾਰ ਸਾਹਿਬਾਨ ਸੀ ਉਹ ਵੀ ਨਾ ਖੁਸ਼ ਹੁੰਦੇ ਹੋਏ ਨਜ਼ਰ ਆਏ, ਜਿਹਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਦਾ ਜ਼ਿਕਰ ਹੋਵੇ ਤੇ ਉਹਨਾਂ ਦੇ ਉਹਨਾਂ ਨੂੰ ਲਾਂਭੇ ਕੀਤੇ ਜਾਣ ਤੋਂ ਬਾਅਦ ਜਿਹੜਾ ਸੀ ਗਿਆਨੀ ਰਘਬੀਰ ਸਿੰਘ ਹੋਣਾ ਨੇ ਵੀ ਟਵੀਟ ਕੀਤਾ ਤੇ ਜਿਸ ਤੋਂ ਬਾਅਦ ਧਾਮੀ ਸਾਹਿਬ ਦਾ ਦਾਅਵਾ ਕਿ ਮੈਂ ਅਸਤੀਫਾ ਇਸੇ ਚੀਜ਼ ਕਰਕੇ ਦਿੱਤਾ ਹੈ ਕਿ ਜਿਹੜਾ ਇੱਕ ਜਥੇਦਾਰ ਸਾਹਿਬ ਨੇ ਆਪਣਾ ਗਿਲਾ ਪ੍ਰਗਟਾਇਆ ਜਾਂ ਰੋਸ ਜ਼ਾਹਰ ਕੀਤਾ ਹੈ। ਕਿਵੇਂ ਦੇਖਦੇ ਹੋ ਹਾਲ ਦੇ ਵਿੱਚ ਜਿਹੜੀਆਂ ਵੱਡੀਆਂ ਚੁਣੌਤੀਆਂ ਦੇ ਵਿੱਚ ਲਗਾਤਾਰ ਵਾਧਾ ਹੁੰਦਾ ਨਜ਼ਰ ਆ ਰਿਹਾ?
ਜੇ ਆਪਾਂ ਦੋ ਦਸੰਬਰ ਦੀ ਰਜਿੰਦਰ ਸਿੰਘ ਗੱਲ ਕਰੀਏ, ਜਦੋਂ ਹੁਕਮਨਾਮਾ ਸਾਹਿਬ ਆਇਆ ਤਾਂ ਉਹ ਜਿਹੜੀਆਂ ਆਪਾਂ ਨੂੰ ਗੱਲਾਂ ਧਿਆਨ ਮੰਗਦੀਆਂ, ਇੱਕ ਤਾਂ ਉਹਦੇ ਵਿੱਚ ਸਾਹਮਣੇ ਚੀਜ਼ ਆਈ ਵੀ ਪ੍ਰਕਾਸ਼ ਸਿੰਘ ਬਾਦਲ ਤੋਂ ਫਕਰੇ ਕੌਮ ਵਾਪਸ ਲਿਆ ਗਿਆ। ਇੱਕ ਸੀਗਾ ਵੀ ਜਿਹੜੀ ਜਿਹੜੀ ਹੁਣ ਮੌਜੂਦਾ ਲੀਡਰਸ਼ਿਪ ਹੈ ਸੁਖਬੀਰ ਸਿੰਘ ਬਾਦਲ ਤੇ ਦੂਜੇ ਸਾਰਾ ਉਹਨਾਂ ਦਾ ਲਾਣਾ, ਮਤਲਬ ਅਕਾਲੀ ਲਾਣਾ, ਉਹ ਹੁਣ ਅਗਵਾਈ ਕਰਨ ਦੇ ਯੋਗ ਨਹੀਂ ਰਿਹਾ ਸਿੱਖ ਪੰਥ ਦੀ। ਤਾਂ ਤੀਸਰੀ ਗੱਲ, ਜਿਹੜੇ ਸਾਰੇ ਗੁਨਾਹ ਸੁਖਬੀਰ ਸਿੰਘ ਬਾਦਲ ਨੇ ਕਬੂਲੇ, ਜਦੋਂ ਕਿ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਜਦੋਂ akaltakhatsahib ਦੀ ਹਦੂਦ ਤੋਂ ਬਾਹਰ ਹੋ ਜਾਂਦੇ ਆ, ਉਹ ਮਾਘੀ ਦੇ ਕਾਨਫਰੰਸ ਕਰਦੇ ਆ, ਤਾਂ ਉਹ ਕਹਿੰਦੇ ਭਾਈ ਮੈਂ ਤਾਂ ਇਹ ਸੀਗਾ ਵੀ ਚਲੋ ਮਸਲਾ ਖਤਮ ਹੋ ਜੇ ਤਾਂ ਸਾਰੀਆਂ ਚੀਜ਼ਾਂ ਝੋਲੀ 'ਚ ਪਵਾਈਆਂ। ਇਹਦਾ ਭਾਵ ਇਹ ਸੀ ਵੀ ਉਹ ਉਦੋਂ ਹੀ akaltakhatsahib ਦੇ ਹੁਕਮਨਾਮੇ ਤੋਂ ਪਾਸੇ ਹੋ ਗਏ ਸੀਗੇ। ਦੂਸਰੀ ਗੱਲ, ਜਦੋਂ akaltakhatsahib ਤੋਂ ਇੱਕ ਕਮੇਟੀ ਬਣਾਈ ਗਈ ਹੈ ਹਰਜਿੰਦਰ ਸਿੰਘ ਧਾਮੀ ਦੀ ਅਗਵਾਈ 'ਚ ਸੱਤ ਮੈਂਬਰੀ, ਉਹਨੇ ਭਰਤੀ ਕਰਨੀ ਸੀ, ਪਰ ਜਿਹੜੀ ਜਥੇਬੰਦੀ ਹੈ ਅਕਾਲੀ ਦਲ, ਉਹਨੂੰ ਕਿਹਾ ਗਿਆ ਵੀ ਅਗਵਾਈ ਕਰਨ ਯੋਗ ਨਹੀਂ, ਉਹ ਭਰਤੀ ਸ਼ੁਰੂ ਕਰ ਲੈਂਦੀ ਹੈ। ਮਤਲਬ ਕੋਈ ਭਰਤੀ ਸੱਤ ਮੈਂਬਰੀ ਕਮੇਟੀ ਨੇ ਕਰਨੀ ਸੀ, ਅਕਾਲੀ ਦਲ ਬਾਦਲ ਆਪਦੀ ਭਰਤੀ ਕਰ ਲੈਂਦਾ। ਇਹ ਜਿਹੜੀਆਂ ਸਾਰੀਆਂ ਚੀਜ਼ਾਂ, ਸੁਖਬੀਰ ਸਿੰਘ ਬਾਦਲ ਨੂੰ ਮੈਨੂੰ ਲੱਗਦਾ ਸਭ ਤੋਂ ਵੱਧ ਦੁੱਖ ਇਸ ਗੱਲ ਦਾ ਹੋਇਆ, ਹਰੇਕ ਪੁੱਤ ਨੂੰ ਹੋਊਗਾ ਵੀ ਯਾਰ ਮੇਰੇ ਪਿਓ ਤੋਂ ਫਕਰੇ ਕੌਮ ਵਾਪਸ ਲੈ ਲਿਆ। ਇੱਕ ਬੰਦੇ ਨੂੰ ਪਦਮ ਸ਼੍ਰੀ ਮਿਲਦਾ, ਪਦਮ ਭੂਸ਼ਣ ਮਿਲਦਾ, ਕਿਉਂ ਮਿਲਦਾ? ਵੀ ਸਾਰੀ ਉਮਰ ਭਾਈ ਇਹਨੇ ਸੇਵਾ ਕੀਤੀ ਹੈ ਤਾਂ ਇਹਨੂੰ ਪਦਮ ਸ਼੍ਰੀ ਜਾਂ ਪਦਮ ਭੂਸ਼ਣ ਸਰਕਾਰ ਦਿੰਦੀ ਹੈ। ਪਰ ਜੇ ਉਹੀ ਪਦਮ ਸ਼੍ਰੀ ਉਹਦੇ ਮਰਨ ਤੋਂ ਬਾਅਦ ਖੋਹ ਲਿਆ ਜਾਵੇ ਤਾਂ ਉਹਦਾ ਕੀ ਭਾਵ ਹੁੰਦਾ? ਜੋ ਉਹਨੇ ਸੇਵਾ ਕੀਤੀ, ਜੋ ਉਹਦਾ ਕੰਮ ਕੀਤਾ, ਜ਼ੀਰੋ ਹੋ ਗਿਆ। ਫਕਰੇ ਕੌਮ ਵਾਪਸ ਲੈਣ ਦਾ ਭਾਵ ਸਿੱਧਾ ਇਹ ਹੈ, ਜੋ ਪ੍ਰਕਾਸ਼ ਸਿੰਘ ਬਾਦਲ ਨੇ ਸਿਆਸਤ ਕੀਤੀ, ਤੀਹ ਕੀਤੀ, ਚਾਲੀ ਕੀਤੀ, ਕਿੰਨੇ ਮਰਜ਼ੀ ਸਾਲ ਕੀਤੀ, ਉਹ ਜ਼ੀਰੋ ਹੋ ਗਈ ਉਹਦੀ ਸਿਆਸਤ, ਜੋ ਕਿ ਸੁਖਬੀਰ ਸਿੰਘ ਬਾਦਲ ਗਿਣਾਉਂਦੇ ਆ ਵੀ ਮੇਰੇ ਪਿਤਾ ਦੀ ਇਹ ਸਿਆਸਤ ਹੈ। ਉਹਦੇ ਚੋਂ ਫਿਰ ਜਿਹੜਾ ਹੈਗਾ ਫਕਰੇ ਕੌਮ ਵਾਪਸ ਲੈਣ ਦਾ ਵੱਧ ਦੁੱਖ ਸੁਖਬੀਰ ਸਿੰਘ ਬਾਦਲ ਨੂੰ, ਉਹਦੇ ਚ ਹੀ ਫਿਰ ਅਠਾਰਾਂ ਸਾਲ ਪੁਰਾਣਾ ਹਰਪ੍ਰੀਤ ਸਿੰਘ ਜਥੇਦਾਰ ਜੋ ਦਮਦਮਾ ਸਾਹਿਬ ਦੇ, ਉਹਦਾ ਕੇਸ ਕੱਢਿਆ ਗਿਆ। ਜਦੋਂ ਦਮਦਮਾ ਸਾਹਿਬ ਦੇ ਜਥੇਦਾਰ ਬਣਦੇ ਉਦੋਂ ਕੋਈ ਸ਼੍ਰੋਮਣੀ ਕਮੇਟੀ ਨੂੰ ਪਤਾ ਨਹੀਂ ਸੀ ਭਾਈ ਇਹਦੇ ਖਿਲਾਫ ਕੋਈ ਕੇਸ ਹੈ। ਫਿਰ ਉਹਨੂੰ akaltakhatsahib ਦਾ ਵੀ ਕਾਰਜਕਾਰੀ ਜਥੇ
ਜਿਹੜਾ ਫੈਸਲਾ ਲਿਆ ਗਿਆ ਉਹ ਤੋਂ ਸਮੁੱਚੇ ਪੰਜ ਸਿੰਘ ਸਾਹਿਬਾਨ ਦੀ ਜਿਹੜਾ ਸਹਿਮਤੀ ਦਾ ਸਦਕਾ ਫੈਸਲਾ ਲਿਆ ਗਿਆ। ਫਿਰ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੀ ਅਕਾਲੀ ਦਲ ਦੀ ਲੀਡਰਸ਼ਿਪ ਦੀ ਅੱਖ ਦੇ ਵਿੱਚ ਕਿਉਂ ਰੜਕੇ?
ਕਿਉਂਕਿ ਇਹ ਮੰਨਿਆ ਜਾਂਦਾ ਹੈ ਵੀ ਜਿਹੜੇ ਜਥੇਦਾਰ ਰਘਵੀਰ ਸਿੰਘ ਜਾਂ ਦੂਸਰੇ ਜਥੇਦਾਰ ਨੇ, ਉਹਦੇ ਜਿਹੜਾ ਫਖਰੇ ਕੌਮ ਵਾਪਸ ਲੈਣ ਵਾਲਾ ਹੈਗਾ ਨਾ, ਉਹ ਸਭ ਤੋਂ ਵੱਡਾ ਫੈਸਲਾ ਮੈਂ ਆਪਦੀ ਨਿਗਾਹ ਦੇਖਦਾ ਤੇ ਪੂਰੀ ਸਿੱਖ ਪੰਥ ਵੀ ਇਹ ਦੇਖ ਰਿਹਾ, ਕਿਉਂਕਿ ਹਰਪ੍ਰੀਤ ਸਿੰਘ ਦਾ ਪਿੱਛੇ ਰੋਲ ਸੀ, ਕਿਉਂਕਿ ਹਰਪ੍ਰੀਤ ਸਿੰਘ ਇੱਕ ਪੜ੍ਹੇ ਲਿਖੇ ਬੰਦੇ ਨੇ, ਉਹਨਾਂ ਦਾ ਜਿਹੜੀ ਹੈਗੀ ਰਾਜਨੀਤੀ ਤੇ ਧਰਮ ਤੇ ਪੂਰੀ ਸਮਝ ਹੈ। ਆਪਾਂ ਇਹ ਨਹੀਂ ਕਹਿੰਦੇ ਵੀ ਦੂਜਿਆਂ ਦੀ ਹੈ ਨਹੀਂ, ਪਰ ਜਿਹੜਾ ਹੈਗਾ ਉਹ ਉਹਨਾਂ ਬਾਰੇ ਜਾਣਿਆ ਜਾਂਦਾ। ਉਹਨਾਂ ਦੀ ਤੁਸੀਂ ਸਪੀਚਾਂ ਦੇਖ ਸਕਦੇ ਹੋ ਜਦੋਂ ਤੋਂ ਹੈੱਡ ਗ੍ਰੰਥੀ ਸੀ ਜਾਂ ਦਮਦਮਾ ਸਾਹਿਬ ਦੇ ਜਥੇਦਾਰ ਬਣੇ ਜਾਂ ਕਾਰਜਕਾਰੀ ਜਥੇਦਾਰ ਬਣੇ, ਜੋ ਉਹਨਾਂ ਦੀ ਗੱਲਬਾਤ ਸੀਗੀ, ਉਹਨਾਂ ਨੂੰ ਪੰਥ ਦੀ ਸਮਝ ਸੀਗੀ ਪੰਥ 'ਚ ਕਿਸ ਤਰ੍ਹਾਂ ਦਾ ਰੋਸ ਹੈਗਾ। ਕਿਉਂਕਿ ਇਹ ਚੱਬੇ ਜਦੋਂ ਸਰਬੱਤ ਖਾਲਸਾ ਹੋਇਆ ਉਦੋਂ ਇਹ ਮੰਗ ਉੱਠੀ ਸੀ ਵੀ ਸਰਵਾ ਜਿਹੜਾ ਹੈਗਾ ਫਖਰੇ ਕੌਮ ਵਾਪਸ ਲਿਆ ਜਾਵੇ, ਕਿਉਂਕਿ ਜੋ ਪ੍ਰਕਾਸ਼ ਸਿੰਘ ਬਾਦਲ ਦੀ ਆਪਾਂ ਰਾਜਨੀਤੀ ਦੇਖਦੇ ਹਾਂ, ਉਹ ਫਖਰੇ ਕੌਮ ਗੁਰਬਚਨ ਸਿੰਘ ਜਥੇਦਾਰ ਨੇ ਦੇਤਾ, ਪਰ ਜਿਹੜੀ ਉਹਦੀ ਸਿਆਸਤ ਹੈ ਉਹ ਪੂਰੀ ਸਿੱਖ ਪੰਥ ਦੇ ਉਲਟ ਹੈਗੀ ਹੈ। ਜਦੋਂ ਆਪਾਂ ਦੇਖਦੇ ਹਾਂ ਵੀ ਉੱਨੀ ਸੌ ਸਤਾਨਵੇਂ ਤੋਂ ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਕਹਿੰਦੇ ਸੀ ਛਿਆਨਵੇਂ 'ਚ ਵੀ ਇੱਕ ਕਮਿਸ਼ਨ ਬਣੂਗਾ ਜੀ, ਵੀ ਝੂਠੇ ਪੁਲਿਸ ਮੁਕਾਬਲੇ ਜਿਹੜੇ ਹੋਏ ਆ ਉਹ ਉਹਦਾ ਜਿਹੜਾ ਹੈਗਾ ਆਪਾਂ ਇਨਸਾਫ ਲਵਾਂਗੇ, ਠੀਕ ਹੈ। ਫਿਰ ਸੈਣੀ ਨੂੰ ਡੀਜੀਪੀ ਲਾਇਆ, ਸੈਣੀ ਨੂੰ ਪੰਜ ਜਿਹੜੇ ਆਈਪੀਐਸ ਅਧਿਕਾਰੀ ਸੀਗੇ ਉਹਨਾਂ ਨੂੰ ਇਗਨੋਰ ਕਰਕੇ ਡੀਜੀਪੀ ਲਾਇਆ ਗਿਆ, ਕਿਉਂ ਲਾਇਆ ਗਿਆ ਭਾਈ? ਇਹ ਜਿਹੜੇ ਸਵਾਲ ਹੈਗੇ ਆ, ਇਹ ਸਿੱਖ ਪੰਥ ਇਹ ਪ੍ਰਕਾਰ ਜਿਹੜੀ ਬਾਦਲ ਦੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ ਉਹਨੂੰ ਕਰ ਰਿਹਾ ਸੀ ਤੇ ਲਗਾਤਾਰ ਹਾਰ ਦਾ ਵੀ ਇਹੀ ਕਾਰਨ ਸੀ, ਬੇਅਦਬੀ ਹੋ ਗਈ, ਬਹੁਤ ਇੰਨੀਆਂ ਘਟਨਾਵਾਂ। ਮਤਲਬ ਮੈਂ ਇਹ ਕਹਿਣਾ ਵੀ ਜੇ ਸੁਖਬੀਰ ਸਿੰਘ ਬਾਦਲ ਨੇ ਮੰਨਿਆ ਉਹ ਕੋਈ ਗਲਤੀਆਂ ਨਹੀਂ, ਗੁਨਾਹ ਹੈ। ਗੁਨਾਹ ਤਾਂ ਕੋਈ ਮਾਫੀ ਨਹੀਂ ਹੁੰਦੀ, ਗਲਤੀਆਂ ਦੀ ਮਾਫੀ ਹੁੰਦੀ ਹੈ। ਇਸ ਕਰਕੇ ਹੁਣ ਜਿਹੜੀ ਟੱਕਰ ਹੈਗੀ ਹੈ ਸਿੱਧੀ ਅਕਾਲੀ ਦਲ ਦੀ akaltakhatsahib ਨਾਲ ਹੈਗੀ ਆ, ਉਹਦੇ 'ਚ ਵੀ ਫਿਰ ਹਰਜਿੰਦਰ ਸਿੰਘ ਧਾਮੀ ਦਾ ਜਿਹੜਾ ਅਸਤੀਫਾ ਆਉਂਦਾ, ਕਿਉਂਕਿ ਹਰਜਿੰਦਰ ਸਿੰਘ ਧਾਮੀ ਤੇ ਵੀ ਦਬਾਅ ਹੈਗਾ। ਕਿਉਂਕਿ ਹੂੰ ਹੂੰ
ਮੈਂ ਮੈਂ ਤੁਹਾਨੂੰ ਰੋਕਣਾ ਚਾਹਾਂਗਾ, ਜਿਸ ਤਰੀਕੇ ਦੇ ਨਾਲ ਤੁਸੀਂ ਜਦੋਂ akaltakhatsahib ਦੇ ਨਾਲ ਅਕਾਲੀ ਦਲ ਦੀ ਟੱਕਰ ਕਰਦੇ ਹੋ ਤੇ ਇਹ ਇਸੇ ਚੀਜ਼ ਨੂੰ ਲੈ ਕੇ ਅਕਾਲੀ ਦਲ ਦੇ ਵੱਡੇ ਲੀਡਰਾਂ ਦੇ ਵੱਲੋਂ ਇਤਰਾਜ਼ ਉਠਾਏ ਜਾਂਦੇ ਨੇ ਕਿ ਇਸ ਤਰ੍ਹਾਂ ਦੇ ਸ਼ਬਦ ਨਹੀਂ ਵਰਤਣੇ ਚਾਹੀਦੇ, ਕਿਉਂਕਿ ਉਹਨਾਂ ਦੇ ਵੱਲੋਂ ਇਹ ਦਾਅਵਾ ਕੀਤਾ ਜਾਂਦਾ ਕਿ ਜਿਹੜਾ ਦੋ ਦਸੰਬਰ ਨੂੰ ਹੁਕਮਨਾਮਾ ਸਿੰਘ ਸਾਹਿਬਾਨ ਦੇ ਵੱਲੋਂ ਜਾਰੀ ਹੋਇਆ ਸੀ, ਇਨ ਬਿਨ ਅਕਾਲੀ ਦਲ ਨੇ ਲਾਗੂ ਕੀਤਾ।
ਹੂੰ ਹੂੰ
ਤੁਹਾਨੂੰ ਕੀ ਜਾਪਦਾ ਕਿ ਇਹਦੇ ਵਿੱਚ ਕਿਹੜੀਆਂ ਕਮੀਆਂ ਰਹਿ ਗਈਆਂ, ਜਿਹੜੀਆਂ ਚੀਜ਼ਾਂ ਦੇ ਉੱਪਰ ਅਕਾਲੀ ਦਲ ਖਰਾ ਨਹੀਂ ਉਤਰ ਸਕਿਆ?
ਨਹੀਂ ਨਹੀਂ ਇੱਕ ਤਾਂ ਖਰਾ ਤਾਂ ਹੈ ਨਾ ਸਾਰੀਆਂ ਗੱਲਾਂ 'ਚ ਹੀ ਹੈ ਨਹੀਂ। ਸੱਤ ਮੈਂਬਰੀ ਕਮੇਟੀ ਨੇ ਭਰਤੀ ਕਰਨੀ ਸੀ, ਉਹ ਭਰਤੀ ਨਹੀਂ ਕਰੀ। ਅਕਾਲੀ ਦਲ ਨੂੰ ਜਦੋਂ ਇਹੀ ਕਹਿਤਾ ਵੀ ਤੁਸੀਂ ਲਾਈਨ ਉਹ 'ਚ ਹੁਕਮਨਾਮੇ 'ਚ ਹੁਣ ਵੀ ਕੱਢ ਕੇ ਤੁਸੀਂ ਦੇਖ ਸਕਦੇ ਹੋ, ਜਦੋਂ ਕਹਿਤਾ ਵੀ ਮੌਜੂਦਾ ਲੀਡਰਸ਼ਿਪ ਜਿਹੜੀ ਅਕਾਲੀ ਦਲ ਦੀ ਹੈਗੀ ਹੈ ਉਹ ਅਗਵਾਈ ਕਰਨ ਦੇ ਯੋਗ ਨਹੀਂ, ਫਿਰ ਭਰਤੀ ਕਿਵੇਂ ਕਰ ਸਕਦੀ ਆ ਉਹ? ਉਹ ਫਿਰ ਸੱਤ ਮੈਂਬਰੀ ਕਮੇਟੀ ਨੇ ਕਰਨੀ ਸੀ ਤੇ ਬਾਕੀ ਅਸਤੀਫੇ ਦੇਣੇ ਸੀ ਇਹਨਾਂ ਨੇ, ਸੁਖਬੀਰ ਸਿੰਘ ਬਾਦਲ ਨੇ ਅਸਤੀਫੇ ਦੇਣੇ, ਸਾਰੀ ਲੀਡਰਸ਼ਿਪ ਨੇ ਅਸਤੀਫੇ ਦੇ ਕੇ akaltakhatsahib ਨੂੰ ਸੂਚਿਤ ਕਰਨਾ ਸੀ, ਉਹ ਨਹੀਂ ਕੀਤਾ ਗਿਆ। ਇਹ ਬਿਲਕੁਲ ਨਹੀਂ, ਉਹ ਹਉਮੈ ਹੁੰਦੀ ਹੈ ਨਾ ਜੀ ਇੱਕ ਸੱਤਾ ਦੀ।
ਇਹ ਇਹ ਪਲਾਨਡ ਹੋਇਆ ਸਾਰਾ ਕੁਝ ਜਾਂ ਇਗਨੋਰ ਕੀਤਾ ਗਿਆ ਹੁਕਮਨਾਮੇ ਨੂੰ?
ਤੁਸੀਂ ਇੱਕ ਸਰਪੰਚ ਬਣਦੇ ਹੋ ਪਿੰਡ 'ਚ ਤਾਂ ਉਹ ਨਹੀਂ ਮਾਣ ਹੁੰਦਾ। ਇੱਕ ਬੰਦੇ ਕੋਲੇ ਪਿਛਲੇ ਲੰਮੇ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਵਾਂਗਡੋਰ ਹੈ, ਉਹਦੇ ਕਰਕੇ ਉਹਨੇ ਸੱਤਾ ਹੰਢਾਈ, ਉਹਦੇ ਕਰਕੇ ਸੰਸਥਾਵਾਂ ਕਮਜ਼ੋਰ ਹੋਈਆਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੂੰ ਤਾਂ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਨਹੀਂ ਟਾਈਮ ਦਿੰਦੇ। ਕਿਸੇ ਸਮੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦਾ ਉਹ ਰੁਤਬਾ ਹੁੰਦਾ ਸੀ, ਉਹਦਾ ਲੈਟਰ ਜੇ ਬਾਹਰਲੇ ਦੇਸ਼ਾਂ 'ਚ ਕੋਈ ਮਸਲਾ ਹੋ ਗਿਆ ਸਿੱਖਾਂ ਦਾ, ਉਹਦੇ ਲੈਟਰ ਨੂੰ ਪਹਿਲ ਦਿੱਤੀ ਜਾਂਦੀ ਸੀ, ਐਜ ਚੀਫ ਮਿਨਿਸਟਰ ਨੂੰ ਬਾਅਦ 'ਚ ਪੁੱਛਿਆ ਜਾਂਦਾ ਸੀ ਭਾਈ ਇੱਕ ਰਾਜ ਦੇ ਚੀਫ ਮਿਨਿਸਟਰ ਤੋਂ ਵੱਧ sgpc ਦੇ ਪ੍ਰਧਾਨ ਦੀ ਹੁੰਦੀ ਸੀ। ਤੇ ਹੁਣ ਅੰਮ੍ਰਿਤਸਰ ਡੀਸੀ ਦੇ ਬਾਰ ਮੂਹਰੇ ਧਾਮੀ ਸਾਹਿਬ ਕਿੰਨਾ ਚਿਰ ਖੜੇ ਰਹੇ। ਇਹ ਕਮਜ਼ੋਰੀ ਕਿਉਂ ਆਈ? ਇਹ ਕਮਜ਼ੋਰੀ ਉੱਨੀ ਸੌ ਛਿਆਨਵੇਂ ਤੋਂ ਬਾਅਦ ਜਦੋਂ ਸਤਾਨਵੇਂ ਚ ਬਾਦਲ ਸਾਹਿਬ ਮੁੱਖ ਮੰਤਰੀ ਬਣਦੇ ਆ, ਫਿਰ ਉਹਨਾਂ ਦੇ ਹੱਥ 'ਚ ਇਹ ਸੰਸਥਾਵਾਂ ਦਾ ਕਬਜ਼ਾ ਆਉਂਦਾ, ਫਿਰ ਉਹ ਜਿਹੜੀ ਉਹਨਾਂ ਦੀ ਗਿਰਾਵਟ ਆ ਜਾਂਦੀ ਹੈ। ਤਾਂ ਹੀ ਜਥੇਦਾਰ ਹੁਣ ਜਥੇਦਾਰ ਗੁਰਬਚਨ ਸਿੰਘ ਹੈ, ਉਹ ਕਿਤੇ ਜਾ ਸਕਦੇ ਆ? ਉਹਦੀ ਹਲਾ ਉਹਦੀ ਜਿਹੜੀ ਹਾਲਤ ਉਹ ਕਿਹਨੇ ਬਣਾਈ? ਉਹ ਅਕਾਲੀ ਦਲ ਬਾਦਲ ਨੇ ਬਣਾਈ। ਤਾਂ ਕਰਕੇ ਉਹ ਜਿਹੜੀਆਂ ਸੰਸਥਾਵਾਂ ਕਮਜ਼ੋਰ ਦਿਨੋਂ ਦਿਨ ਹੋ ਰਹੀਆਂ। ਤਾਂ ਹੀ ਹੁਣ ਤੁਸੀਂ ਦੇਖਿਆ ਹੁਣ ਜਦੋਂ ਦੋ ਦਸੰਬਰ ਤੋਂ ਬਾਅਦ ਜਦੋਂ ਇਹ ਸਾਰੇ ਝੋਲੀ ਪਵਾਏ ਸੁਖਬੀਰ ਸਿੰਘ ਬਾਦਲ ਨੇ, ਤੁਸੀਂ ਦੇਖਿਆ ਹੋਣਾ ਉਸ ਤੋਂ ਬਾਅਦ ਜਿਹੜੇ ਸੁਖਬੀਰ ਦਾ ਆਲਾ ਦੁਆਲਾ ਬੰਦੇ ਹੈਗੇ ਆ, ਉਹ ਜਥੇਦਾਰ ਰਘਵੀਰ ਸਿੰਘ ਨੂੰ ਟਾਰਗੇਟ ਕਰਨ ਲੱਗ ਗਏ ਫੇਸਬੁੱਕ ਤੇ। ਉਹ ਕਹਿਣ ਲੱਗੇ ਵੀ ਫਖਰੇ ਕੌਮ ਜਿਹੜਾ ਵਾਪਸ ਦਿੱਤਾ ਜਾਵੇ। ਉਹੀ ਮਾਘੀ ਤੇ ਕਾਨਫਰੰਸ ਹੋਈ, ਉਹੀ ਹੱਥ ਖੜੇ ਕਰਾਏ ਗਏ ਸੁਖਬੀਰ ਬਾਦਲ ਨੇ ਵੀ ਪ੍ਰਕਾਸ਼ ਸਿੰਘ ਬਾਦਲ ਦਾ ਵਾਪਸ ਕਰਾਇਆ, ਜਦੋਂ ਕਿ ਇਹ ਇਤਿਹਾਸ 'ਚ ਪਹਿਲੀ ਵਾਰ ਹੈ ਕਿਸੇ ਨੇ akaltakhatsahib ਦੇ ਹੁਕਮ ਦੇ ਖਿਲਾਫ ਜਾ ਕੇ ਇਸ ਤਰ੍ਹਾਂ ਜਨਤਕ ਪ੍ਰੋਗਰਾਮ ਦੇ ਵਿੱਚ akaltakhatsahib ਦੇ ਹੁਕਮ ਦੇ ਖਿਲਾਫ ਹੱਥ ਖੜੇ ਕਰਾਏ ਹੋਣ।
ਹੂੰ
ਮਤਲਬ ਇੱਕ ਤਾਂ ਬੇਨਤੀ ਹੋ ਸਕਦੀ ਵੀ ਸਾਨੂੰ ਸਾਨੂੰ ਸੱਟ ਲੱਗੀ ਆ ਵੀ ਫਖਰੇ ਕੌਮ ਵਾਪਸ ਲਿਆ, ਇੱਕ ਤੁਸੀਂ ਜਨਤਕ ਸ਼ੋਅ ਕਰ ਰਹੇ ਹੋ ਵੀ ਅਕਾਲ ਤਖਤ ਹਾਂ ਚੈਲੰਜ ਕੀਤਾ, akaltakhatsahib ਦੀ ਹੋਂਦ ਆ ਜਿਹੜੀ ਉਹਨੂੰ ਚੈਲੰਜ ਕੀਤਾ ਜਾ ਰਿਹਾ।
ਚੈਲੰਜ ਕੀਤਾ ਜਾ ਰਿਹਾ।
ਇਹ ਸਾਰੇ ਮਸਲੇ ਮਤਲਬ ਦੋ ਜਿਹੜਾ ਦੋ ਦਸੰਬਰ ਦਾ ਹੁਕਮਨਾਮਾ ਉਹ ਇਨਵਿਨ ਲਾਗੂ ਨਹੀਂ ਹੋਇਆ। ਜੇ
ਸੁਰਿੰਦਰ, ਇੱਕ ਗੱਲ ਇਹਦੇ ਵਿੱਚ ਹੋਰ ਵੀ ਧਿਆਨਯੋਗ ਹੈ ਕਿ ਦੋ ਦਸੰਬਰ ਵਾਲੇ ਫੈਸਲੇ ਤੋਂ ਪਹਿਲਾਂ ਜਿਹੜੇ ਅਕਾਲੀ ਦਲ ਦੇ ਦਿੱਗਜ ਲੀਡਰ ਮੰਨੇ ਜਾਂਦੇ, ਉਹਨਾਂ ਦੇ ਵਿੱਚ ਵਿਰਸਾ ਵਲਟੋਹਾ ਦਾ ਖਾਸ ਤੌਰ ਤੇ ਜ਼ਿਕਰ ਹੈ।
ਹੂੰ
ਆਖਰ ਉਹਦੀ ਗਿਆਨੀ ਰਘਬੀਰ ਸਿੰਘ ਦੇ ਨਾਲ ਤੇ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਇੰਨੀ ਲਾਗ ਡਾਟ ਕਾਹਦੀ ਹੈ ਕਿ ਜੇ ਗਿਆਨੀ ਹਰਪ੍ਰੀਤ ਸਿੰਘ ਦੀ ਬੀਜੇਪੀ ਦੇ ਕਿਸੇ ਲੀਡਰ ਦੇ ਨਾਲ, ਚਾਹੇ ਉਹ ਸਿਰਸਾ ਹੋਵੇ ਜਾਂ ਕੋਈ ਹੋਰ ਲੀਡਰ ਹੋਵੇ, ਜੇ ਕੋਈ ਫੋਟੋ ਆ ਗਈ, ਇਹਦੇ ਵਿੱਚ ਗੁਨਾਹ ਕੀ ਹੋ ਗਿਆ?
ਹੂੰ ਹੂੰ
ਜਿਹੜੇ ਜਥੇਦਾਰ ਹੁੰਦੇ ਉਹ ਤੇ ਸਾਰਿਆਂ ਦੇ ਹੁੰਦੇ ਆ, ਪਰ ਆਖਰ ਜਿਸ ਅਕਾਲੀ ਦਲ ਦੇ ਲੀਡਰਾਂ ਦਾ ਕਈ ਦਹਾਕਿਆਂ ਪੁਰਾਣਾ ਜਿਹੜਾ ਸਮਝੌਤਾ ਰਿਹਾ ਹੋਵੇ, ਗੱਠਜੋੜ ਰਿਹਾ ਹੋਵੇ, ਤੇ ਆਖਰ ਗੱਠਜੋੜ ਟੁੱਟਣ ਤੋਂ ਬਾਅਦ ਉਹਨਾਂ ਦੇ ਵੱਲੋਂ ਜਥੇਦਾਰਾਂ ਨੂੰ ਇੱਕ ਧਿਰ ਤੱਕ ਸੀਮਿਤ ਕਿਉਂ ਕੀਤਾ ਜਾ ਰਿਹਾ?
ਹੂੰ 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 ਉਹ ਇਹ ਹੈ ਬਈ ਹੁਣ ਤੁਸੀਂ ਵਿਰਸਾ ਸਿੰਘ ਵਲਟੋਹਾ ਦੀ ਗੱਲ ਕਰਦੇ ਹੋ, ਉਹ ਇਕੱਲਾ ਨਹੀਂ, ਉਹਦੇ ਪਿੱਛੇ ਸ਼ਕਤੀ ਬੋਲਦੀ ਹੈ। ਉਹ ਆਪਦੇ ਆਕਾਵਾਂ ਦੇ ਕਹਿਣ ਤੇ ਜਥੇਦਾਰ ਜਥੇਦਾਰ ਸਾਹਿਬਾਨਾਂ ਨੂੰ ਟਾਰਗੇਟ ਕਰ ਰਿਹਾ ਹੈ। ਦੂਸਰੀ ਗੱਲ ਮੈਨੂੰ ਤਾਂ ਹਾਸੀ ਆਉਂਦੀ ਹੈ ਵੀ ਜਦੋਂ ਇਹ ਕਹਿੰਦੇ ਵੀ ਫੋਟੋ ਕਰ ਲਈ ਸਿਰਸੇ ਨਾਲ, ਤੁਸੀਂ ਯਾਰ ਤੁਸੀਂ ਆਪ ਕਹਿੰਦੇ ਰਹੇ ਹੋ ਵੀ ਸਾਡਾ ਬੀਜੇਪੀ ਨਾਲ ਪਤੀ ਪਤਨੀ ਵਾਲਾ ਰਿਸ਼ਤਾ ਹੈ। ਤੁਸੀਂ ਤਾਂ ਜਨਸੰਘ ਨਾਲ ਵੀ ਰਹੇ ਹੋ ਉੱਨੀ ਸੌ ਸੱਤਰ ਦੇ ਦਹਾਕੇ, ਜਦੋਂ ਉਹ ਜਨਸੰਘ ਨਾਲ ਰਲ ਕੇ ਜਿਹੜੀ ਬਣਾਈ ਗਈ ਮਤਲਬ ਸਰਕਾਰ ਬਣਾਈ ਗਈ, ਤੇ ਤੁਸੀਂ ਹੁਣ ਲੰਮਾ ਸਮਾਂ ਵੀਹ ਸੌ ਵੀਹ ਤੱਕ ਰਹੇ ਹੋ ਬੀਜੇਪੀ ਨਾਲ, ਨੌ ਮਾਸ ਦਾ ਰਿਸ਼ਤਾ ਲਾ ਲਓ, ਪਤੀ ਪਤਨੀ ਦਾ ਰਿਸ਼ਤਾ ਲਾ ਲਓ, ਉਹ ਉਹਦੇ ਸਾਰੇ ਤੁਸੀਂ ਹੁਕਮ ਮੰਨਦੇ ਰਹੇ ਹੋ। ਹੁਣ ਯਾਰ ਮਤਲਬ ਹਾਸੋਹੀਣੀ ਗੱਲ ਹੈ। ਹੁਣ ਬੰਦਿਆਂ ਕੋਲ ਕੀ ਹੁੰਦਾ ਨਾ, ਸਿਆਸੀ ਬੰਦਿਆਂ ਕੋਲ ਕੋਈ ਗੱਲ ਹੈ ਨਹੀਂ ਹੋਰ, ਜਾਂ ਉਹਨਾਂ ਨੇ ਇਹ ਵੀ ਯਾਰ ਸਾਡੀ ਵੀ ਗੱਲ ਚੱਲੇ। ਹੁਣ ਵਿਰਸਾ ਸਿੰਘ ਵਲਟੋਹਾ ਨੂੰ ਪਤਾ ਵੀ ਅਸੀਂ ਸਤਾਰਾਂ ਤੋਂ ਬਾਅਦ ਸਾਡੀ ਕੀ ਹਾਲਤ ਹੋ ਗਈ, ਪੰਜ ਛੇ ਇਲੈਕਸ਼ਨ ਹਾਰ ਗਏ, ਤਾਂ ਹੁਣ ਸਾਡੀ ਗੱਲ ਚਰਚਾ ਹੋਵੇ, ਉਹ ਤੇ ਇਲਜ਼ਾਮ ਮਤਲਬ ਉਹ ਕਹਿੰਦੇ ਹੁੰਦੇ ਨਾ ਵੀ ਜੀਭ ਦੇ ਕੋਈ ਹੱਡੀ ਨਹੀਂ ਹੁੰਦੀ, ਉਹ ਜੋ ਮਰਜ਼ੀ ਗੱਲ ਕਹਿ ਦੋ ਹਿਲਾਉਣੀ ਹੈ ਜੀ। ਉਹ ਬੀਜੇਪੀ ਦਾ ਆਰਐਸਐਸ, ਯਾਰ ਤੁਸੀਂ ਆਰਐਸਐਸ ਨਾਲ ਬੀਜੇਪੀ ਨਾਲ ਸਮਝੌਤਾ ਇੰਨੇ ਸਾਲ ਰਿਹਾ, ਤੁਹਾਡਾ ਪਤੀ ਪਤਨੀ ਦਾ ਰਿਸ਼ਤਾ ਰਿਹਾ, ਤੇ ਤੁਸੀਂ ਜਿਹੜਾ ਹੁਣ ਪਤੀ ਪਤਨੀ ਦਾ ਰਿਸ਼ਤੇ 'ਚ ਰਿਹਾ ਉਹ ਦੂਜਿਆਂ ਨੂੰ ਕਹੇ ਜੀ ਉਹ ਮਿਲਦਾ ਕਰਦਾ। ਜਥੇਦਾਰ ਸਾਹਿਬ ਨੂੰ ਕੋਈ ਵੀ ਮਿਲ ਸਕਦਾ, ਉਹ 'ਚ ਮਿਲਣ 'ਚ ਕੀ ਸਮੱਸਿਆ ਹੈ? ਜਾਂ ਤਾਂ ਇਹ ਹੋਵੇ ਨਾ ਵੀ ਭਾਈ ਜਥੇਦਾਰ ਸਾਹਿਬ ਉੱਥੇ ਮਿਲ ਕੇ ਆ ਗਏ ਸਿਰਸੇ ਨੂੰ, ਜੋ ਕਿਸੇ ਨੂੰ ਵੀ ਇੱਕ ਇੱਕ ਦੋ ਤਿੰਨ ਕੋਈ ਵੀ ਹੋਵੇ, ਉਹਨੇ ਭਾਈ akaltakhatsahib ਤੇ ਆ ਕੇ ਉਹ ਹੁਕਮ ਜਿਹੜਾ ਹੈਗਾ ਜਾਰੀ ਕਰਵਾਤਾ। ਤੁਸੀਂ ਤੁਹਾਡੇ ਰਾਜ akaltakhatsahib ਤੋਂ ਕਿੰਨੇ ਹੁਕਮਨਾਮੇ ਸਰਸੇ ਵਾਲੇ ਨਾਲ ਤੁਹਾਡੀ ਪ੍ਰੇਮ ਹੋਇਆ, ਤੁਸੀਂ ਹੁਕਮਨਾਮੇ ਵਾਪਸ ਕਰਾਏ, ਕਿਤੇ ਲਾਗੂ ਕਰਾਏ, ਤੁਸੀਂ ਹੁਣ ਦੂਜਿਆਂ ਨੂੰ ਮੱਤਾ ਦਿੰਦੇ ਹੋ। ਹੁਣ ਇਹ ਕੀ ਹੈ ਵੀ ਇਹਨਾਂ ਦੀ ਗਿਰਾਵਟ ਹੀ ਇੰਨੀ ਆ ਗਈ ਵੀ ਮਤਲਬ ਯਾਰ ਕੋਈ ਵੀ ਇਲਜ਼ਾਮ ਲਾਓ ਵੀ ਸਾਡੀ ਸੱਤਾ ਖੜੀ ਹੋਵੇ। ਪਰ ਮੈਂ ਇਹ ਸਮਝਦਾ ਵੀ ਅਕਾਲੀ ਦਲ ਬਾਦਲ ਦਲ ਕਰ ਜੇ ਆਪਾਂ ਬਾਦਲ ਦਲ ਕਹੀਏ ਤਾਂ ਚੰਗਾ। ਹੁਣ ਬਾਦਲ ਦਲ ਕਰਕੇ ਕੋਈ ਉਹਨਾਂ ਕੋਲੇ ਕੋਈ ਬਹੁਤੀ ਚੀਜ਼ ਨਹੀਂ ਦੱਸਣ ਨੂੰ, ਇਸ ਕਰਕੇ ਇਲਜ਼ਾਮ ਤਰਾਸੀ ਆ, ਉਹਨਾਂ ਨੇ ਆਪਦੇ ਫੀਲੇ ਛੱਡੇ ਹੋਏ ਆ। ਕੋਈ ਕਿਤੇ ਬੈਠਾ ਬੋਲ ਰਿਹਾ, ਫੇਸਬੁੱਕ ਦਾ, YouTube ਦਾ ਜ਼ਮਾਨਾ, ਅਗਲਾ ਘਰੇ ਬੈਠੇ ਬੋਲ ਦਿੰਦਾ ਤੇ ਲੋਕ ਕਹੀ ਜਾਂਦੇ ਵੀ ਹਾਂ ਠੀਕ ਹੈ। ਹੁਣ ਆਪ ਕੰਮ ਧੰਦੇ 'ਚ ਉਲਝੇ ਲੋਕ ਕੀ ਸੱਚ ਮੰਨਣ ਤੇ ਕੀ ਝੂਠ ਮੰਨਣ।
ਹੂੰ
ਤੇ
ਕਾਂਗਰਸ ਬਾਰੇ ਕਿਹਾ ਜਾਂਦਾ ਕਿ ਕਾਂਗਰਸ ਨੇ akaltakhatsahib ਦੇ ਨਾਲ ਮੱਥਾ ਲਾਇਆ ਸੀ ਤੇ ਕਾਂਗਰਸ ਕਿਤੇ ਨਾ ਕਿਤੇ ਜਿਹੜਾ ਰਾਜਨੀਤਿਕ ਰਾਜਨੀਤਿਕ ਤੌਰ ਤੇ ਖਤਮ ਹੁੰਦੀ ਨਜ਼ਰ ਆਈ ਹੈ।
ਹੂੰ
ਤੇ ਅਕਾਲੀ ਦਲ ਬਾਦਲ ਬਾਰੇ ਵੀ ਇਹ ਬਹੁਤ ਸਾਰੇ ਸਵਾਲ ਪੰਥਕ ਧਿਰਾਂ ਦੇ ਵੱਲੋਂ ਚੱਕੇ ਜਾ ਰਹੇ। ਜੇ ਕਾਂਗਰਸ ਨੇ ਮੱਥਾ ਲਾਇਆ ਸੀ ਤੇ ਫਿਰ ਬਾਦਲ ਦੇ ਜਿਹੜੇ ਬਾਦਲ ਦਲ ਦੇ ਲੀਡਰ ਆ, ਉਹ ਵੀ ਮੱਥਾ ਹੀ ਲਾ ਕੇ ਬੈਠੇ ਹੋਏ ਆ।
ਹੂੰ ਬਿਲਕੁਲ ਬਿਲਕੁਲ। ਉਹ ਅਕਾਲੀ ਜਿਹੜੀ ਕਾਂਗਰਸ ਹੈ, ਉਹਨੇ ਤਾਂ akaltakhatsahib ਦੀ ਜਿਹੜੀ ਬਿਲਡਿੰਗ ਆ, ਇਮਾਰਤ ਨੂੰ ਢਾਇਆ।
ਹੂੰ ਹੂੰ
ਇਹ ਜਿਹੜਾ ਅਕਾਲੀ ਦਲ ਬਾਦਲ ਹੈ, ਇਹਨੇ ਸਿਧਾਂਤਕ ਤੌਰ ਤੇ ਖਤਮ ਕਰਿਆ। ਜਿਹੜਾ akaltakhatsahib ਦੀ ਮਰਿਆਦਾ ਸੀ, ਸਿਧਾਂਤ ਸੀ, ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਮਿਆਰ ਸੀ, ਉਹ ਇਹਨਾਂ ਨੇ ਢਾਹ ਲਾਈ ਹੈ, ਜਿਸ ਕਰਕੇ ਇਹਨਾਂ ਨੂੰ ਖਮਿਆਜਾ ਤਾਂ ਭੁਗਤਣਾ ਪੈਣਾ। ਸਤਾਰਾਂ ਤੋਂ ਬਾਅਦ ਭੁਗਤ ਵੀ ਰਹੇ ਹੈ, ਠੀਕ ਹੈ, ਤੇ ਅੱਗੇ ਤੋਂ ਵੀ ਕੋਈ ਚਾਂਸ ਨਹੀਂ।
ਹੂੰ
ਹੁਣ ਤਿੰਨ ਬੰਦੇ ਸੀ, ਇੱਕ ਬੰਦਾ ਝਾੜੂ ਚਲਾ ਚਲਾ ਗਿਆ, ਦੋ ਤਾਂ ਬੰਦੇ ਰਹਿ ਗਏ ਇਹਨਾਂ ਕੋਲ ਐਮਐਲਏ, ਐਮਪੀ ਇੱਕ।
ਹੂੰ
ਸਾਰੇ ਟੱਬਰ ਨੇ, ਸਾਰੀ ਪਾਰਟੀ ਨੇ ਇੱਕ ਬੀਬੀ ਹਰਸਿਮਰਤ ਕੌਰ ਜਿਤਾਈ, ਸਾਰੇ ਬੰਦੇ ਇਕੱਠੇ ਕਰ ਲਏ, ਸਾਰਾ ਪੰਜਾਬ ਦੀ ਲੀਡਰਸ਼ਿਪ। ਉਹ ਹੁਣ ਤੁਸੀਂ ਸਮਝ ਸਕਦੇ ਹੋ ਵੀ ਜਿਹੜਾ ਅਕਾਲੀ ਦਲ ਸੌ ਸਾਲਾਂ ਦੇ ਵਿੱਚ ਜੇ ਸੱਤਾ 'ਚ ਨਹੀਂ ਸੀ, ਵਿਰੋਧੀ ਧਿਰ 'ਚ ਹੁੰਦਾ ਸੀ, ਜਿਹਦੀ ਗੱਲ ਮੰਨੀ ਜਾਂਦੀ ਸੀ, ਬਾਪੂ ਆਤਮਾ ਸਿੰਘ ਵਰਗੇ ਅਕਾਲੀ ਹੁੰਦੇ ਜਿਨ੍ਹਾਂ ਬਾਰੇ ਜਿਨ੍ਹਾਂ ਦੇ ਕਿਰਦਾਰ ਸੀ, ਤੇ ਹੁਣ ਇਹ ਅਕਾਲੀ ਦਲ ਤੁਸੀਂ ਦੇਖ ਲਓ ਵੀ ਕੀ ਹੈ, ਕਿਵੇਂ ਇਹਨਾਂ ਦਾ ਜਾਇਦਾਦ ਵੱਧ ਗਈ, ਕਿਵੇਂ ਸਾਰਾ ਕੁਝ ਹੋ ਗਿਆ, ਕਿਵੇਂ ਇਹ ਜਿਹੜਾ ਸਿੱਖ ਪੰਥ ਦੀ ਜਿਹੜੀ ਰੀੜ੍ਹ ਦੀ ਹੱਡੀ ਸਿੱਖ ਪੰਥ ਹੁੰਦਾ ਸੀ, ਉਹਨੂੰ ਕਿਵੇਂ ਧੋਖੇ ਦਿੱਤੇ, ਕਿਵੇਂ ਇੱਥੇ ਮੁੰਡੇ ਮਾਰੇ ਗਏ ਇਹਨਾਂ ਦੇ ਰਾਜ 'ਚ ਹੀ, ਕਿਵੇਂ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਜਿਹੜੇ ਦੋਸ਼ੀ ਸੀ ਉਹਨਾਂ ਨੂੰ ਨਹੀਂ ਸਜ਼ਾਵਾਂ ਦਿੱਤੀਆਂ, ਕਿਵੇਂ ਸੌਦੇ ਵਾਲੇ ਸਾਧ ਨਾਲ ਇਹਨਾਂ ਦਾ ਪ੍ਰੇਮ ਹੈ, ਉਹ ਸਾਰੀਆਂ ਗੱਲਾਂ ਜੱਗ ਜ਼ਾਹਰ ਆ।
ਹੂੰ ਹੂੰ
ਹੁਣ akaltakhatsahib ਤੋਂ ਹੀ ਕਿਹਾ ਗਿਆ ਵੀ ਯਾਰ ਅਗਵਾਈ ਕਰਨ ਦੇ ਯੋਗ ਨਹੀਂ, ਤੇ ਬਸ ਖਤਮ ਆ ਕਹਾਣੀ ਇਹਨਾਂ ਦੀ।
ਬਿਲਕੁਲ। ਜਿਹੜੇ ਲੋਕ ਪੰਥ ਦੇ ਨਾਲ ਜੁੜੇ ਹੋਏ ਉਹ ਸਮਝਣਾ ਚਾਹੁੰਦੇ ਆ ਕਿ ਭਵਿੱਖ ਦੇ ਵਿੱਚ ਸਿੰਘ ਸਾਹਿਬਾਨ ਦੇ ਵੱਲੋਂ ਕਿਸ ਤਰੀਕੇ ਦੇ ਫੈਸਲੇ ਲਏ ਜਾ ਸਕਦੇ ਆ ਜਾਂ ਉਹਨਾਂ ਫੈਸਲਿਆਂ ਨੂੰ ਲਾਗੂ ਕਰਵਾਉਣ ਦੇ ਵਿੱਚ ਕਿਸ ਤਰੀਕੇ ਦੀ ਭੂਮਿਕਾ ਨਿਭਾਈ ਜਾ ਸਕਦੀ ਹੈ।
ਮੈਨੂੰ ਲੱਗਦਾ ਰਜਿੰਦਰ ਵੀ ਇਹ ਨਾ ਥੋੜ੍ਹਾ ਜਿਹਾ ਕੁਦਰਤ ਦੀ ਵੀ ਖੇਡ ਹੁੰਦੀ ਹੈ।
ਹੂੰ
ਜੇ ਹੁਣ ਮੰਨ ਲਓ ਤੁਸੀਂ ਸੌਦਾ ਸਾਹਿਬ ਦੀ ਗੱਲ ਲਾ ਲਓ, ਕਿੱਡੀ ਉਹਦੀ ਗੇਮ ਤਕੜੀ ਸੀ, ਪਾਰਟੀਆਂ ਮੰਨ ਲਓ ਜਿੱਦੇ ਉਹਨੂੰ ਫੜਿਆ ਜਾਂਦਾ ਦੋ ਤਿੰਨ ਦਿਨ ਪਹਿਲਾਂ ਹਰਿਆਣੇ ਦਾ ਮੰਤਰੀ ਇੱਕ ਇਕਵੰਜਾ ਲੱਖ ਰੁਪਈਆ ਸੌਦਾ ਸਾਹਿਬ ਨੂੰ ਚੈੱਕ ਦੇ ਕੇ ਜਾਂਦਾ, ਤੀਜੇ ਦਿਨ ਉਹ ਬੰਦਾ ਫੜਿਆ ਜਾਂਦਾ।
ਹੂੰ
ਉਹਦੀ ਕਿ ਕੋਈ ਕੁਦਰਤ ਨਾਲ ਜਾਂ ਆਪਾਂ ਪਰਮਾਤਮਾ ਨਾਲ ਕਹਿ ਲਈਏ ਜੋ ਟੱਕਰ ਲੈਂਦਾ। ਇਹ akaltakhatsahib ਇੱਕ ਇਹ ਪਰਮਾਤਮਾ ਦਾ ਦਰ ਹੈ। ਹੁਣ ਜਿਹਦੀ ਸਿੱਧੀ ਟੱਕਰ ਹੈ ਉੱਥੋਂ ਕੀ ਹੈ ਵੀ ਉਹ ਸੁੱਧ ਬੁੱਧ ਵੀ ਜਿਹੜੀ ਹੈਗੀ ਜਥੇਦਾਰ ਸਾਹਿਬਾਨਾਂ ਨੂੰ ਪਰਮਾਤਮਾ ਨੇ ਦੇਣੀ ਹੈ ਇੱਕ ਹਿਸਾਬ ਦੀ।
ਹੂੰ
ਤੁਸੀਂ ਦੇਖਦੇ ਹੋਵੋਗੇ ਕਿ ਇਹ ਮੰਨਿਆ ਜਾਂਦਾ ਸੀ ਵੀ ਜਥੇਦਾਰ ਰਘਵੀਰ ਸਿੰਘ ਤਾਂ ਯਾਰ ਬਾਦਲਾਂ ਦੇ ਨੇੜੇ ਹੈ, ਤੇ ਗਿਆਨੀ ਹਰਪ੍ਰੀਤ ਸਿੰਘ ਬਾਰੇ ਵੀ ਇਹੀ ਸੀਗਾ ਵੀ ਯਾਰ ਇਹ ਇੰਨੇ ਸਾਲ ਮਤਲਬ ਬਾਦਲਾਂ ਰਿਹਾ, ਬਾਦਲਾਂ ਨੇ ਇਹਨੂੰ ਲਾਇਆ ਹੋਰ ਕਰਿਆ, ਕਿਉਂਕਿ SGPC ਲਾਉਂਦੀ ਹੈ, SGPC ਵੱਧ ਮੈਂਬਰ ਕਿਹਦੇ ਅਕਾਲੀ ਦਲ ਬਾਦਲ ਦੇ, ਤਾਂ ਬਾਦਲਾਂ ਦੀ ਸ਼ਕਤੀ ਪਿੱਛੇ ਕੰਮ ਕਰਦੀ ਹੈ, ਹੁਕਮ ਕੰਮ ਕਰਦੇ ਆ।
ਹੂੰ ਹੂੰ ਹੂੰ
ਪਰ ਉਹਨਾਂ ਨੇ ਵੀ ਫੈਸਲਾ ਮਤਲਬ ਜਿਹੜਾ ਇਹ ਦੋ ਦਸੰਬਰ ਵਾਲਾ ਫੈਸਲਾ ਹੈ, ਇਹ ਬਹੁਤ ਤਕੜਾ ਫੈਸਲਾ ਹੈ ਮੇਰੇ ਹਿਸਾਬ ਨਾਲ ਵੀ ਜਿਹੜਾ ਫਖਰੇ ਕੌਮ ਵਾਪਸ ਲਿਆ ਜਾਣਾ, ਇਸ ਤੋਂ ਵੱਡਾ ਫੈਸਲਾ ਮੈਨੂੰ ਤਾਂ ਹੁਣ ਤੱਕ ਜੇ ਤੀਹ ਚਾਲੀ ਸਾਲਾਂ ਦੀ ਰਾਜਨੀਤੀ ਦੇਖੀਏ ਉਹਦੇ 'ਚ ਹੋਇਆ ਨਹੀਂ, ਤਾਂ ਉਹੀ ਸਭ ਤੋਂ ਵੱਧ ਸੱਟ ਸੁਖਬੀਰ ਸਿੰਘ ਬਾਦਲ ਨੂੰ ਲੱਗੀ ਹੈ ਵੀ ਯਾਰ ਗਿਆਨੀ ਹਰਪ੍ਰੀਤ ਸਿੰਘ ਦਾ ਦਿਮਾਗ ਸੀ, ਇਹਦਾ ਮਸਲਾ ਕੱਢੋ, ਸ਼੍ਰੋਮਣੀ ਕਮੇਟੀ ਨੂੰ ਮਸਲਾ ਕੱਢਿਆ, ਅਠਾਰਾਂ ਸਾਲ ਪੁਰਾਣਾ ਨੂੰ ਬਾਹਰ ਕੱਢਿਆ ਗਿਆ।
ਹੂੰ ਹੂੰ
ਹੁਣ ਹੁਣ ਦੇਖੋ ਅੰਤਰਿਮ ਕਮੇਟੀ ਨੇ ਧਾਮੀ ਸਾਹਿਬ ਨੇ ਜਦੋਂ ਅਸਤੀਫਾ ਦਿੱਤਾ, ਉਹਦਾ ਅਸਤੀਫਾ ਦਬਾ ਦਿੱਤਾ ਕਿਉਂਕਿ ਉਹਨਾਂ ਨੂੰ ਭਰਤੀ ਨਹੀਂ ਸ਼ੁਰੂ ਕਰਨ ਦਿੱਤੀ ਜਾ ਰਹੀ। ਹੁਣ ਵੀ ਪੰਜ ਮੈਂਬਰ ਜਿਹੜੇ ਰਹਿ ਗਏ, akaltakhatsahib ਕੱਲ੍ਹ ਮਿਲੇ ਆ ਵੀ ਸਾਨੂੰ ਜਿਹੜਾ ਅਕਾਲੀ ਦਲ ਬਾਦਲ ਹੈ ਉਹ ਕੋਆਪਰੇਟ ਨਹੀਂ ਕਰ ਰਿਹਾ ਭਰਤੀ ਵਾਸਤੇ। ਮਤਲਬ ਤੁਸੀਂ ਕਹਿੰਦੇ ਹੋ akaltakhatsahib ਦੇ ਅਸੀਂ ਹੁਕਮ ਮੰਨਦੇ ਆ, ਬਾਦਲ ਦਲ ਕਹਿੰਦਾ, ਪਰ ਉਹ ਪੰਜ ਮੈਂਬਰ ਕਹਿ ਰਹੇ ਜਿਹਦੇ ਤੁਹਾਡੇ ਵੀ ਬੰਦੇ ਝੁੰਦਾ ਸਾਹਿਬ ਵਰਗੇ ਉਹ ਕਹਿ ਰਹੇ ਆ, ਇਹ ਆਲੀ ਸਾਹਿਬ ਵਰਗੇ ਵੀ ਯਾਰ ਸਾਨੂੰ ਉਹ ਅਕਾਲੀ ਦਲ ਬਾਦਲ ਵਾਲੇ ਸਹਿਯੋਗ ਨਹੀਂ ਦੇ ਰਹੇ ਭਰਤੀ ਵਾਸਤੇ। ਉਸੇ ਪ੍ਰੈਸ਼ਰ 'ਚ ਧਾਮੀ ਸਾਹਿਬ ਨੇ ਅਸਤੀਫਾ ਦਿੱਤਾ। ਉਸ ਤੋਂ ਬਾਅਦ ਅੰਤਰਿਮ ਕਮੇਟੀ ਨੇ ਜੀ ਮੀਟਿੰਗ ਸੱਦ ਲਈ ਬੜੀ ਐਮਰਜੈਂਸੀ 'ਚ, ਰਘੂਜੀਤ ਵਿਰਕ ਵਰਗਿਆਂ ਨੇ। ਰਘੂਜੀਤ ਵਿਰਕ ਵਰਗੇ ਕਹਿੰਦੇ ਹੁਣ ਸਮਝਾਉਣ ਚਲੇ ਗਏ akaltakhatsahib, ਕਹਿੰਦੇ ਵੀ ਸਾਡੀ ਪਾਵਰ ਵੱਧ ਹੈ sgpc ਦੀ। ਹੁਣ ਮੈਨੂੰ ਤਾਂ ਐਂ ਹਾਸੀ ਆਉਂਦੀ ਹੈ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹਦੂਦ ਚੰਡੀਗੜ੍ਹ ਤੋਂ ਉਰਲੇ ਪਾਸੇ ਖਤਮ ਹੋ ਜਾਂਦੀ ਹੈ। ਤੁਹਾਡੇ ਪੱਲੇ ਰਿਹਾ ਕਿ ਤੁਸੀਂ ਤੁ ਤੁਹਾਡੇ ਕਰਕੇ ਹਰਿਆਣਾ ਕਮੇਟੀ ਅੱਡ ਹੋਈ, ਠੀਕ ਹੈ, ਹੁਣ ਤੁਹਾਡੀ ਹਦੂਦ ਚੰਡੀਗੜ੍ਹ ਤੋਂ ਉਰਲੇ ਪਾਸੇ ਮੁੱਕ ਜਾਂਦੀ ਹੈ। ਤੁਸੀਂ akaltakhatsahib ਨੂੰ ਦੱਸਣ ਗਏ ਹੋ ਜਿਹਦਾ ਦਾਇਰਾ ਦੁਨੀਆ 'ਚ ਡੇਢ ਸੌ ਦੇਸ਼ਾਂ 'ਚ ਸਿੱਖ ਵੱਸਦਾ ਹੈ, ਜਿਹਦਾ ਦਾਇਰਾ ਡੇਢ ਸੌ ਦੇਸ਼ਾਂ 'ਚ ਬੈਠੇ ਸਿੱਖ ਦੇ ਹਿਰਦੇ ਤੱਕ ਹੈ, ਜਿਹਦੀ ਪਾਵਰ ਉੱਥੋਂ ਤੱਕ ਹੈ, ਹੁਕਮ ਮੰਨਣ ਤੱਕ, ਤੁਸੀਂ ਉਸ ਨੂੰ ਚੈਲੰਜ ਕਰ ਰਹੇ ਹੋ ਟੈਕਨੀਕਲੀ। ਤੁਸੀਂ ਪਹਿਲਾਂ ਇਹਨਾਂ ਅਕਾਲੀ ਦਲ ਬਾਦਲ ਕਹਿੰਦੇ ਸੀ ਸਾਨੂੰ ਸੰਵਿਧਾਨ ਤੋਂ ਖਤਰਾ ਫਲਾਨਾ ਧਮਕਾ, ਤੁਸੀਂ ਇੱਕ ਪਾਸੇ ਕਹਿੰਦੇ ਹੋ ਵੀ ਪੰਥ ਦੀ ਪਾਰਟੀ ਹੈ, ਇੱਕ ਪਾਸੇ ਤੁਸੀਂ ਸੈਕੂਲਰ ਕਹਿੰਦੇ ਹੋ। ਹੁਣ ਕਹਿ ਦਿਓ ਵੀ ਯਾਰ ਸਾਡਾ ਤਾਂ ਕੰਮ ਪੰਥ ਨਾਲ ਕੋਈ ਸੰਬੰਧ ਨਹੀਂ, ਸਾਨੂੰ ਨਾ akaltakhatsahib ਬੁਲਾਵੇ, ਨਾ ਸਾਡਾ sgpc ਕੋਈ ਅਵੇਅਰ ਹੈ, ਮਤਲਬ ਇੰਟਰਫੇਅਰ ਹੈ, ਤੇ ਨਾ ਸਾਨੂੰ ਕੋਈ ਹੋਰ ਮਸਲਾ, ਸੈਕੂਲਰ ਪਾਰਟੀਆਂ ਕਾਂਗਰਸ ਝਾੜੂ ਜਾਂ ਬੀਜੇਪੀ ਵਾਂਗੂ ਫਿਰ ਆਪੇ ਚੱਲੀ ਜਾਊ ਮਸਲਾ। ਫਿਰ ਤੁਸੀਂ ਇੱਕ ਪਾਸੇ ਪੰਥਕ ਵੀ ਕਹਿੰਦੇ ਹੋ, ਇੱਕ ਪਾਸੇ ਡਰਾਮਾ ਸੰਵਿਧਾਨ ਦਾ ਵੀ ਕਰਦੇ ਹੋ। ਕੋਈ ਇਹਨਾਂ ਡਰਾਮਾ ਉਹ ਵੀ ਨਹੀਂ ਚੱਲਿਆ, ਕਿਉਂਕਿ ਵਕੀਲਾਂ ਦੀ ਵੀ ਰਾਏ ਹੈ ਵੀ ਜੇ ਸੁਖਬੀਰ ਸਿੰਘ ਬਾਦਲ ਜਾਂ ਹੋਰ ਸੱਤ ਮੈਂਬਰੀ ਮੁਤਾਬਕ ਭਰਤੀ ਕਰਾਉਂਦੇ ਇਹਨਾਂ ਦੇ ਸੰਵਿਧਾਨ ਨੂੰ ਕੋਈ ਖਤਰਾ ਸੀ, ਪਰ ਡਰਾਮਾ ਖੇਡਣਾ ਇਹਨਾਂ ਨੇ ਆਪ ਦੀ ਚਲਾਉਣੀ ਹੈ। ਹੁਣ ਯਾਰ ਗੱਲ ਮੁਕਾ ਕੇ ਇੱਥੇ ਖਤਮ ਹੁੰਦੀ ਹੈ ਵੀ ਇੱਕ ਬੰਦੇ ਦੀ ਇੱਕ ਪਰਿਵਾਰ ਨੂੰ ਬਚਾਉਣ ਦੇ ਲਈ ਅਕਾਲੀ ਦਲ ਬਾਦਲ ਦੇ ਜਿਹੜੇ ਫੀਲੇ ਹੈ ਉਹ ਢਾਲ ਲਾ ਰਹੇ ਆ akaltakhatsahib ਨੂੰ, ਉਹ ਢਾਲ ਲਾ ਰਹੇ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜਾ ਮਿਆਰ ਆ, ਜੋ ਉਹਦੀ ਉੱਚਤਾ ਹੈਗੀ ਆ, ਸੁੱਚਤਾ ਹੈਗੀ ਆ, ਉਹਨੂੰ ਮਾਰ ਰਹੇ ਆ। ਤੇ ਇਹਦਾ ਖਮਿਆਜਾ ਅਕਾਲੀ ਦਲ ਬਾਦਲ ਭੁਗਤ ਰਿਹਾ, ਹੋਰ ਵੀ ਭੁਗਤੂਗਾ। ਇਹ ਖੜਾ ਨਹੀਂ ਹੋਣਾ, ਜੋ ਮਰਜ਼ੀ ਕਰ ਲੇ, ਬੀਜੇਪੀ ਨਾਲ ਗੱਠਜੋੜ ਕਰ ਲੇ, ਹੋਰ ਤੀਜੇ ਨਾਲ ਕਰ ਲੇ, ਜਿਹਨੂੰ ਮਰਜ਼ੀ ਲਿਆਵੇ, ਇਹ ਖੜਾ ਨਹੀਂ ਹੋਣਾ। ਕਿਉਂਕਿ ਟੱਕਰ ਕੋਈ ਸਿੱਖ ਪੰਥ ਨਾਲ ਤਾਂ ਲੰਮੇ ਸਮੇਂ ਤੋਂ ਇਹਨਾਂ ਸੀਗੀ, ਹੁਣ ਸਿੱਧੀ ਅਕਾਲ ਨਾਲ ਹੈ, akaltakhatsahib ਨਾਲ ਹੈ। ਤਾਂ ਉਹਦੇ ਕਰਕੇ ਜਦੋਂ akaltakhatsahib ਨਾਲ ਟੱਕਰ ਹੈ ਤਾਂ ਹੁਣ ਜਿਹਦੀ ਰੱਬ ਨਾਲ ਟੱਕਰ ਹੋਵੇ ਉਹ ਮੇਰੇ ਹਿਸਾਬ ਨਾਲ ਖੜਾ ਹੋਣਾ ਮੁਸ਼ਕਲ ਹੈ। ਬਾਕੀ
ਫੈਸਲਿਆਂ ਨੂੰ ਲੈ ਕੇ ਮੰਨਦੇ ਹੋ ਕਿ ਜਿਸ ਤਰੀਕੇ ਦੇ ਪਹਿਲਾਂ ਜਥੇਦਾਰ ਸਾਹਿਬਾਨ ਦੇ ਵੱਲੋਂ ਫੈਸਲੇ ਅਕਾਲੀ ਦਲ ਦੇ ਵੱਲੋਂ ਕਰਵਾਏ ਗਏ, ਭਵਿੱਖ ਦੇ ਵਿੱਚ ਜਿਹੜੇ ਸਿੰਘ ਸਾਹਿਬ ਨੇ ਮੌਜੂਦਾ ਸਮੇਂ ਦੇ ਵਿੱਚ ਉਹਨਾਂ ਦੇ ਉੱਪਰ ਕਿਸੇ ਪ੍ਰਕਾਰ ਦਾ ਕੋਈ ਦਬਾਅ ਤਾਂ ਨਹੀਂ ਨਜ਼ਰ ਆ ਰਿਹਾ?
ਇਹ ਦਬਾਅ ਤਾਂ ਹੁੰਦਾ ਹੀ ਹੈ। ਹੁਣ ਮਤਲਬ ਜਦੋਂ ਤੁਸੀਂ ਤੁਹਾਨੂੰ ਦੱਸਿਆ ਵੀ ਦੋ ਦਸੰਬਰ ਤੋਂ ਬਾਅਦ ਰਘਵੀਰ ਜਥੇਦਾਰ ਰਘਵੀਰ ਸਿੰਘ ਦੇ ਖਿਲਾਫ ਪੋਸਟਾਂ ਪੈਣ ਲੱਗ ਗਈਆਂ, ਤਾਂ ਫਿਰ ਉਹ ਇਹਨਾਂ ਦਾ I T cell ਜਦੋਂ ਕਰ ਰਿਹਾ ਤਾਂ ਦਬਾਅ ਤਾਂ ਇੱਕ ਕਿਸਮ ਦਾ ਹੁੰਦਾ। ਧਾਮੀ ਸਾਹਿਬ ਨੇ ਵੀ ਦਬਾਅ 'ਚ ਉਹ ਕਰਿਆ, ਸਾਰਾ ਐਕਸ਼ਨ ਕੀਤਾ, ਉਹ ਮਤਲਬ ਜਿਹੜਾ ਜਥੇਦਾਰ ਸਾਹਿਬ ਦੇ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਐਕਸ਼ਨ ਲਿਆ ਫਿਰ ਜਾਂ ਅਸਤੀਫਾ ਦਿੱਤਾ, ਉਹ ਦਬਾਅ 'ਚ ਹੀ ਸਾਰਾ ਕੰਮ, ਦਬਾਅ ਤਾਂ ਹੁੰਦਾ। ਹੁਣ ਬਾਕੀ ਮਹਾਰਾਜ ਕਰਨ ਵਾਲੇ ਹੈ, ਉਹ ਉਹਨਾਂ ਤੋਂ ਮਤਲਬ ਮੈਨੂੰ ਲੱਗਦਾ ਵੀ ਜਥੇਦਾਰ ਰਘਵੀਰ ਸਿੰਘ ਹੁਣ ਸਟੈਂਡ ਤੇ ਹੈਗੇ ਆ।
ਬਿਲਕੁਲ।
ਜਿਵੇਂ ਉਹਨਾਂ ਨੇ ਹਰਪ੍ਰੀਤ ਸਿੰਘ ਜਥੇਦਾਰ ਦੇ ਹੱਕ 'ਚ ਪੋਸਟ ਪਾਈ, ਜਦੋਂ ਉਹਨਾਂ ਨੇ ਕਿਹਾ ਸੀ ਭਾਈ ਜਥੇਦਾਰ ਸਾਹਿਬ ਦੇ ਖਿਲਾਫ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਾਰਵਾਈ ਕਰਨ ਦਾ ਕੋਈ ਅਧਿਕਾਰ ਨਹੀਂ, ਤਾਂ ਫੇਰ ਵੀ ਮਤਲਬ ਧੱਕੇ ਨਾਲ akaltakhatsahib ਦੇ ਹੁਕਮਾਂ ਦੀ ਉਲੰਘਣਾ ਕਰਦੇ ਹੋਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਅੰਤਰਿਮ ਕਮੇਟੀ ਆ, ਪੰਦਰਾਂ ਵੀਹ ਬੰਦੇ ਆ, ਉਹ ਮਤਲਬ ਜਥੇਦਾਰ ਹਰਪ੍ਰੀਤ ਸਿੰਘ ਦੇ ਖਿਲਾਫ ਫੈਸਲਾ ਹੁੰਦਾ।
ਹੂੰ
ਅਠਾਰਾਂ ਸਾਲ ਪੁਰਾਣੀ ਉਹ ਆਪਾਂ ਗੱਲ ਕੀਤੀ ਵੀ ਮਾਮਲਾ ਕੱਢ ਕੇ ਲਿਆਉਂਦੇ ਆ, ਹਾਂ ਹੋ ਚੁੱਕੀ ਹੈ।
ਪਹਿਲਾਂ ਵੀ ਪੜਤਾਲ ਹੋ ਚੁੱਕੀ ਇਸ ਮਾਮਲੇ 'ਚ। ਹੂੰ
ਮਤਲਬ ਇਹ ਕੀ ਹੈ, ਇਹਦੇ ਪਿੱਛੇ ਇਹੀ ਡਰਾਮਾ ਨਾ ਵੀ ਤੁਸੀਂ ਯਾਰ ਢਾਹ ਲਾਓ ਤੇ ਇੱਕ ਪਰਿਵਾਰ ਇੱਕ ਬੰਦੇ ਦੀ ਕੁਰਸੀ ਨੂੰ ਬਚਾਓ।
ਹੂੰ ਹੂੰ ਬਿਲਕੁਲ
ਤਾਂ ਹੀ ਇਹਨਾਂ ਨੇ ਅਕਾਲੀ ਦਲ ਨੇ ਕਿਹਾ ਸੀਗਾ ਵੀ ਭਾਈ ਅਸੀਂ ਭਰਤੀ ਕਰਾਂਗੇ ਤੇ ਮਾਰਚ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਬਣਾਵਾਂਗੇ।
ਬਿਲਕੁਲ। ਤਮਾਮ ਸਾਰੇ ਸਵਾਲਾਂ ਨੂੰ ਲੈ ਕੇ ਗੱਲਬਾਤ ਕਰਨ ਦਾ ਯਤਨ ਕੀਤਾ ਤਾਂ ਭਵਿੱਖ ਦੇ ਵਿੱਚ ਬਹੁਤ ਸਾਰੀਆਂ ਕਿਆਸ ਰਾਈਆਂ ਨੇ ਕਿ ਸਿੰਘ ਸਾਹਿਬਾਨ ਦੇ ਵੱਲੋਂ ਜਾਂ ਜਿਹੜੀ ਪੰਜ ਮੈਂਬਰੀ ਕਮੇਟੀ ਅਕਾਲੀ ਦਲ ਦੀ ਜਿਹੜੀ ਭਰਤੀ ਨੂੰ ਲੈ ਕੇ ਬਣੀ ਹੋਈ ਸੀ, ਉਹਨਾਂ ਦੇ ਵੱਲੋਂ ਕਿਸ ਤਰੀਕੇ ਦੇ ਫੈਸਲੇ ਲਏ ਜਾ ਸਕਦੇ। ਅੱਗੇ ਵੀ ਤਮਾਮ ਸਾਰੇ ਵਿਸ਼ਿਆਂ ਦੇ ਬਾਬਤ ਗੱਲਬਾਤ ਲੈ ਕੇ ਤੁਹਾਡੇ ਦਰਮਿਆਨ ਹਾਜ਼ਰ ਹੋਵਾਂਗੇ।
ਹੈਲੋ। ਹਾਂ।
ਧੰਨਵਾਦ।